ਦੋ ਲੜਕੇ ਸੀ, ਇੱਕ ਚਿੱਟੇ ਤੇ ਆ, ਇੱਕ ਵਿਚਾਰਾ ਅਜੇ ਛੋਟਾ।
ਸੋ ਇਹ ਤਸਵੀਰ ਹੈ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਹੋਰੀ ਪਹੁੰਚੇ ਹੋਏ ਨੇ ਤਾਂ ਤਸਵੀਰਾਂ।
ਕਿੱਥੇ ਦੀਪਕ ਬਾਜਵਾ ਸਾਹਿਬ, ਲੱਗਦਾ ਕਿ
ਇੱਕ ਇੱਕ ਪਹਿਲੇ ਸਾਨੂੰ ਇੱਕ ਵਾਰ ਇੱਕ ਵਾਰ ਅਫਸੋਸ ਕਰ ਲੈਣ ਦੋ। ਮੈਂ ਬਾਹਰ ਵੀ ਇਸ ਮੌਜੂਦਾ ਸਰਕਾਰ ਨੂੰ ਰਿਸਪੌਂਸਿਬਲ ਸਮਝਣਾ।
ਜੀ ਜੀ ਹਾਂਜੀ ਹਾਂਜੀ।
ਇਹਦੇ ਵਾਸਤੇ ਡਾਇਰੈਕਟਲੀ ਆਪ ਰਿਸਪੌਂਸਿਬਲ ਹੈ, ਭਗਵੰਤ ਮਾਨ ਰਿਸਪੌਂਸਿਬਲ ਹੈ, ਹਰਪਾਲ ਚੀਮਾ ਰਿਸਪੌਂਸਿਬਲ। ਅਸੀਂ ਮੌਕੇ ਤੇ ਹਰਪਾਲ ਸਿੰਘ ਚੀਮੇ ਦੇ ਅਸਤੀਫੇ ਦੀ, ਐਕਸਾਈਜ਼ ਮਿਨਿਸਟਰ ਦੀ ਮੰਗ ਕਰ
ਬਾਜਵਾ ਜੀ ਸਾਹਿਬ, ਪਰਿਵਾਰ ਨੂੰ ਮਿਲੇ ਜੇ? ਦੋ ਬੱਚੇ ਆ, ਦੋ ਨਹੀਂ, ਆ ਆ ਪਰਿਵਾਰ ਨੂੰ ਮਿਲੇ ਜੇ ਤੁਸੀਂ?
ਦੋ ਦੋ ਮਿੰਟ ਪਹਿਲੇ ਮੈਨੂੰ
ਬਾਜਵਾ ਸਾਹਿਬ, ਬੱਚਿਆਂ ਨੂੰ ਮਿਲੇ, ਪਰਿਵਾਰ ਨੂੰ ਮਿਲੇ ਜੇ? ਇਹਨਾਂ ਦੋ ਬੱਚਿਆਂ ਨਸ਼ੇ ਤੇ ਲੱਗੇ, ਕੀ ਕਹਿਣਾ ਚਾਹੁੰਦੇ?
ਦੋ ਹਜ਼ਾਰ ਵੀਹ ਦੇ ਵਿੱਚ ਵੀ ਮੌਤਾਂ ਹੋਈਆਂ ਸੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਉਦੋਂ ਸਰਕਾਰ ਕਾਂਗਰਸ
ਮੇਰੀ ਗੱਲ ਸੁਣੋ, ਅੱਜ ਅੱਜ ਕਿਹਦੀ ਸਰਕਾਰ ਹੈ? ਆਪਾਂ ਅੱਜ ਦੀ ਗੱਲ ਕਰੀਏ।
ਪਰ ਇਸ ਸਰਕਾਰ ਨੇ ਵੀ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜੀ।
ਚਲੋ ਇੱਕ ਮਿੰਟ, ਦੋ ਮਿੰਟ ਸਾਨੂੰ ਮਿਲ ਤੇ ਲੈਣ ਦਿਓ। ਠੀਕ ਹੈ ਜੀ। ਬੰਦਿਆਂ ਦਾ
ਜਿਹੜੀ ਜੀ
ਅੱਗੇ ਹੋ ਸਕਦਾ ਨਹੀਂ ਦੱਸਣਾ ਕਿੱਥੇ ਨੇ ਦੱਸੋ। ਇੱਕ ਮਿੰਟ ਯਾਰ, ਉਹਨਾਂ ਦੇ ਪਾਸੇ।
ਹਰਦੇਸ਼ ਕਿੱਥੇ ਨੇ ਬੰਦੇ?
ਬਹੁਤ ਅਫਸੋਸ ਹੋਇਆ, ਬਹੁਤ ਮਾੜੀ ਗੱਲ ਹੋਈ ਹੈ।
ਬਾਹਰ ਜਾ ਕੇ, ਬਾਹਰ ਜਾ ਕੇ, ਬਾਹਰ ਜਾ ਕੇ, ਬਾਹਰ ਜਾ ਕੇ। ਥੋੜਾ ਜਿਹਾ ਬਾਹਰ ਜਾ ਕੇ, ਬਾਹਰ ਦੋ ਮਿੰਟ ਬਾਹਰ, ਇੱਕ ਬਾਹਰ ਕਰ ਲਿਆ।
ਯਾਰ ਕੀ ਕਰਨ ਦੇ?
ਉਹ ਜਗ੍ਹਾ ਬਣਾਈ ਆ ਅੱਗੇ, ਅੱਗੇ ਜਗ੍ਹਾ ਬਣਾਈ ਆ।
ਇੱਕ ਮਿੰਟ, ਇੱਕ ਮਿੰਟ। ਹਾਂਜੀ ਸਰ, ਕੀ ਗੱਲ?
ਉਹ ਜਗ੍ਹਾ ਬਣਾਈ ਮੇਰੇ ਤੁਹਾਡੇ ਕਹਿਣ ਤੇ ਬਣਾਈ ਹੈ ਜਗ੍ਹਾ।
ਮਾੜੇ ਮਾੜੇ ਇੱਕ ਮਿੰਟ, ਮਾੜੇ ਮਾੜੇ। ਹਾਂਜੀ ਬਾਜਵਾ ਸਾਹਿਬ ਪਹੁੰਚੇ ਜਾਂਦੇ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇੱਕ ਮਿੰਟ।
ਹਾਂਜੀ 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 ਹਾਂਜੀ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਡਾਇਰੈਕਟ ਰਿਸਪੌਂਸਿਬਿਲਿਟੀ ਆਪ ਦੀ ਸਰਕਾਰ ਦੀ ਹੈ।
ਹਾਂਜੀ ਹਾਂਜੀ।
ਹੁਣ ਤੇ ਸਾਰੇ ਅਫੀਸ਼ੀਅਲ ਦੱਸ ਰਹੇ ਨੇ ਅਸੀਂ ਬੰਦੇ ਗ੍ਰਿਫਤਾਰ ਕਰ ਲਏ ਨੇ। ਸਾਡਾ ਕਹਿਣਾ ਹੈ ਕਿ ਕਈ ਸਾਲਾਂ ਦੀ ਇਹ ਚੀਜ਼ ਵਿਕ ਰਹੀ ਹੈ, ਉਦੋਂ ਅਜੇ ਤੱਕ ਕਿਉਂ ਇਹਨਾਂ ਨੂੰ ਬੰਦ ਨਹੀਂ ਕੀਤਾ? ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ, ਉਹਦਾ ਮਕਸਦ ਕੀ ਹੋਇਆ? ਅੱਜ ਗਰਾਊਂਡ ਰਿਐਲਿਟੀਜ਼ ਤੁਹਾਨੂੰ ਪਤਾ ਲੱਗ ਗਈਆਂ। ਇੱਕ ਰਾਤ ਦੇ ਵਿੱਚ ਮਜੀਠੇ ਹਲਕੇ 'ਚ ਸੋਲਾਂ ਆਦਮੀਆਂ ਦੀ ਮੌਤਾਂ ਹੋ ਚੁੱਕੀਆਂ ਨੇ, ਅੱਠ ਤੋਂ ਦਸ ਕ੍ਰਿਟੀਕਲ ਹਾਲਤ 'ਚ ਪਏ। ਤੋ that means it's a complete failed government. ਇਹਨਾਂ ਦੀ ਇੰਟੈਲੀਜੈਂਸ ਕਿੱਥੇ ਸੀ? ਆ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ ਜੀ। ਇਸ ਤੋਂ ਵੱਡੀ ਅਨਫੋਰਚੂਨੇਟ ਗੱਲ ਕੀ, ਗਰੀਬ ਲੋਕ ਨੇ ਵਿਚਾਰੇ ਸਾਰੇ।
ਕਈਆਂ ਦੇ ਬੱਚੇ ਹੀ ਰਹਿ ਗਏ ਇਕੱਲੇ, ਮਾਂ ਪਿਓ।
ਕ੍ਰੀਮੇਸ਼ਨ ਵੀ ਹੋ ਚੁੱਕੀ ਬਾਜਵਾ ਸਾਹਿਬ।
ਕ੍ਰੀਮੇਸ਼ਨ ਹੁਣ ਇਸ ਗੱਲ ਦਾ ਤੇ ਮੈਨੂੰ ਵੀ ਬਾਹਰ ਇਹ ਦੱਸਿਆ ਗਿਆ ਕਿ ਜਿਹੜੇ ਉਹਦੇ ਚ ਪੋਸਟਮਾਰਟਮ ਕਰਾਏ ਗਏ, ਨਹੀਂ ਕਰਾਏ ਗਏ, ਇਹ ਤਾਂ ਸਰਕਾਰ ਹੀ ਦੱਸੇਗੀ ਜੀ। Do they want to do they want to cover it up?
ਅੰਕੜੇ ਅੰਕੜੇ ਘੱਟ ਕਰਨ ਦੀ ਕੋਸ਼ਿਸ਼, ਬਚਾਉਣ ਦੀ ਕੋਸ਼ਿਸ਼ ਹੈ।
ਹਾਂਜੀ।
ਅੰਕੜੇ।
ਦੇਖੋ, ਮੈਂ ਕੁਝ ਨਹੀਂ ਇਹਦੇ ਤੇ ਕਹਿ ਸਕਦਾ, ਮੈਨੂੰ ਤੇ ਜੋ ਤੁਸੀਂ ਦੱਸ ਰਹੇ ਹੋ ਮੈਂ ਉਹ ਹੀ ਗੱਲ ਕਹਿ ਰਿਹਾ, ਪਰ ਸਾਰੀ ਚੀਜ਼ ਦੀ ਤਹਿਕੀਕਾਤ ਇਮਾਨਦਾਰੀ ਨਾਲ ਹੋਣੀ ਚਾਹੀਦੀ। ਮੈਂ ਇੰਨੀ ਗੱਲ ਚੀਫ ਮਿਨਿਸਟਰ ਨੂੰ ਕਹੂੰਗਾ, ਜੇ ਇੱਥੇ ਆਏ ਹੋ, ਇਮਾਨਦਾਰੀ ਨਾਲ ਤਹਿਕੀਕਾਤ ਕਰਿਓ। ਜੋ ਆਦਤਾਂ ਨੇ ਕਿ ਇੱਥੇ ਆਣਾ, ਗੱਲਬਾਤ ਕਰਨੀ, ਫੇਰ ਲੋਕਾਂ ਨੂੰ ਵਾਅਦੇ ਕਰਨੇ, ਵਾਅਦਾ ਖਿਲਾਫੀ ਕਰਨੀ ਤੇ ਫਿਰ ਚਲੇ ਜਾਣਾ, ਉਹਦਾ ਕੋਈ ਮਕਸਦ ਨਹੀਂ।
ਬਾਜਵਾ ਸਾਹਿਬ, ਕਾਂਗਰਸ ਸੀਐਮ ਸਾਹਿਬ ਹੁਣੇ ਹੁਣੇ ਐਸਐਚਓ ਤੇ ਡੀਐਸਪੀ ਜਿਹੜਾ ਸਸਪੈਂਡ ਕਰ ਦਿੱਤੇ ਨੇ ਜੀ। ਹੁਣੇ ਹੁਣੇ ਕੀਤੇ ਨੇ, ਆਰਡਰ ਆ ਗਏ ਜੀ।
ਯਾਰ, ਉਹ ਕਿਸੇ ਨੂੰ ਸਸਪੈਂਡ ਕਰਨਾ ਨਾ ਕਰਨਾ, ਉਹ ਤਾਂ ਸਰਕਾਰ ਦਾ ਕੰਮ ਹੈ, ਮੇਰਾ ਕੰਮ ਹੈ।
ਬਾਜਵਾ ਸਾਹਿਬ, ਕਾਂਗਰਸ ਦੀ ਸਰਕਾਰ।